ਸ਼ਿਵ ਸੈਨਾ ਆਗੂ ਤੇ ਕਾਤਲਾਨਾ ਹਮ/ਲਾ ਕਰਨ ਵਾਲਿਆਂ ਨੂੰ Batala ਪੁਲਿਸ ਨੇ ਕੁਝ ਘੰਟਿਆਂ ਬਾਅਦ ਹੀ ਕੀਤਾ ਗ੍ਰਿਫਤਾਰ। SP ਗੁਰਪ੍ਰਤਾਪ ਸਹੋਤਾ ਨੇ ਦੱਸੀ ਇਕੱਲੀ ਇਕੱਲੀ ਗੱਲ। ਬੀਤੀ ਰਾਤ ਸ਼ਿਵ ਸੈਨਾ ਬਾਲ ਠਾਕਰੇ ਦੇ ਲੀਡਰ ਰਮੇਸ਼ ਨਈਅਰ ਤੇ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਤੇਜ਼ ਧਾਰ ਹਥਿਆਰਾਂ ਨਾਲ ਹਮ/ਲਾ ਕੀਤਾ ਗਿਆ ਸੀ, ਜਿਸ ਵਿੱਚ ਰਮੇਸ਼ ਨਈਅਰ ਨੇ ਕਿਹਾ ਸੀ ਕਿ ਮੈਂ ਨਸ਼ੇ ਵੇਚਣ ਵਾਲਿਆਂ ਦੇ ਖਿਲਾਫ ਬੋਲਦਾ ਹਾਂ, ਜਿਸ ਦੀ ਵਜ੍ਹਾ ਕਰਕੇ ਉਸ ਉੱਪਰ ਹਮ/ਲਾ ਹੋਇਆ ਹੈ। ਇਹ ਸਾਰੇ ਮਾਮਲੇ ਦੀ ਜਾਣਕਾਰੀ ਦਿੰਦੇ ਹੋਏ SP ਗੁਰਪ੍ਰਤਾਪ ਸਹੋਤਾ ਨੇ ਕਿਹਾ ਕਿ ਪੁਲਿਸ ਵੱਲੋਂ ਸ਼ਿਵ ਸੈਨਾ ਲੀਡਰ ਤੇ ਹਮ/ਲਾ ਕਰਨ ਵਾਲੇ ਮੁਲਜ਼ਮਾਂ ਨੂੰ ਬਾਰਾਂ ਘੰਟੇ ਦੇ ਅੰਦਰ ਅੰਦਰ ਹੀ ਗ੍ਰਿਫਤਾਰ ਕਰ ਲਿਆ ਹੈ। ਉਹਨਾਂ ਦੱਸਿਆ ਕਿ ਅੱਜ ਦੋਸ਼ੀਆਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਾਂਗੇ ਅਤੇ ਪੇਸ਼ ਕਰਕੇ ਰਿਮਾਂਡ ਹਾਸਲ ਕਰਾਂਗੇ, ਜਿਸ ਮਗਰੋਂ ਤਫਤੀਸ਼ ਕੀਤੀ ਜਾਵੇਗੀ ਔਰ ਜਾਣਿਆ ਜਾਏਗਾ ਕਿ ਆਖਰ ਇਹ ਹਮ/ਲਾ ਕਿਉਂ ਹੋਇਆ। ਐਸਪੀ ਨੇ ਕਿਹਾ ਕਿ ਇਸ ਮਾਮਲੇ ਨੂੰ ਗੰਭੀਰਤਾ ਨਾਲ ਲੈਂਦੇ ਹੋਏ ਪੁਲਿਸ ਨੇ ਵੱਖ-ਵੱਖ ਟੀਮਾਂ ਬਣਾਈਆਂ ਅਤੇ ਟੀਮਾਂ ਬਣਾ ਕੇ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈ।
ਜੀ, ਪਹਿਲਾਂ ਮੈਂ ਤੁਹਾਨੂੰ ਇਸ ਇਨਸੀਡੈਂਟ ਬਾਰੇ ਬਰੀਫ ਕਰਨਾ ਚਾਹੁੰਦਾ ਹਾਂ ਕਿ ਕੱਲ੍ਹ ਸ਼ਾਮ ਤਕਰੀਬਨ ਸੱਤ ਵਜੇ ਭੰਡਾਰੀ ਮੁਹੱਲੇ ਦੇ ਅੰਦਰ ਰਮੇਸ਼ ਨਈਅਰ ਜੀ, ਜੋ ਕਿ ਸ਼ਿਵ ਸੈਨਾ ਬਾਲ ਠਾਕਰੇ ਅ, ਜਿਹੜਾ ਪਾਰਟੀ ਹੈ ਉਹਦੇ ਨੇਤਾ ਨੇ, ਉਹਨਾਂ ਦੇ ਉੱਤੇ ਦੋ ਵਿਅਕਤੀਆਂ ਦੇ ਵੱਲੋਂ ਅਟੈਕ ਕੀਤਾ ਗਿਆ। ਜਦੋਂ ਇਹ ਆਪਣੇ ਉੱਥੇ ਜਾਣਕਾਰ ਨੂੰ ਮਿਲਣ ਜਾ ਰਹੇ ਸੀ, ਉਦੋਂ ਇਹ ਦੋ ਵਿਅਕਤੀਆਂ ਨੇ ਇਹਨਾਂ- ਇਹਦੇ ਉਹਨਾਂ ਦੇ ਉੱਤੇ ਅ, ਤੇਜ਼ਧਾਰ ਹਥਿਆਰ ਦੇ ਨਾਲ ਅਟੈਕ ਕਰ ਦਿੱਤਾ। ਤੇ ਤੁਰੰਤ ਇਸ ਇਨਸੀਡੈਂਟ ਨੂੰ ਜਦੋਂ ਇਹ ਸੋਸ਼ਲ ਮੀਡੀਆ ਦੇ ਉੱਤੇ ਵੀ ਵਾਇਰਲ ਹੋਇਆ ਤੇ ਮਾਣਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਆਈਪੀਐਸ, ਮਾਣਯੋਗ ਡੀਆਈਜੀ ਬਾਰਡਰ ਰੇਂਜ ਅ, ਸੰਦੀਪ ਗੋਇਲ ਜੀ ਆਈਪੀਐਸ ਤੇ ਮਾਣਯੋਗ ਐਸਐਸਪੀ ਬਟਾਲਾ ਸੁਹੇਲ ਕਾਸਿਮ ਮੀਰ ਜੀ, ਅ, ਉਹਨਾਂ ਵੱਲੋਂ ਇਸ ਇਨਸੀਡੈਂਟ ਨੂੰ ਬਹੁਤ ਹੀ ਅ, ਅ, ਸੰਜੀਦਗੀ ਦੇ ਨਾਲ ਲੈਂਦਿਆਂ ਹੋਇਆਂ ਤੁਰੰਤ ਉੱਥੇ ਮੌਕੇ ਦੇ ਉੱਤੇ ਪੁਲਿਸ ਪਾਰਟੀ ਭੇਜੀ ਗਈ। ਪੁਲਿਸ ਪਾਰਟੀ ਵੱਲੋਂ ਰਮੇਸ਼ ਨਈਅਰ ਜੀ ਦਾ ਅ, ਜਿਹੜੀ ਸਟੇਟਮੈਂਟ ਹੈ ਉਹਨਾਂ ਦੀ ਰਿਕਾਰਡ ਕੀਤੀ ਗਈ ਤੇ ਮੁਤਾਬਕ ਉਹਨਾਂ ਦੀ ਸਟੇਟਮੈਂਟ ਅਸੀਂ ਤੁਰੰਤ ਐਫ ਆਈ ਆਰ ਨੰਬਰ ਦੋ ਸੌ ਇੱਕ ਡੇਟਡ ਇੱਕ ਨਵੰਬਰ ਦੋ ਹਜ਼ਾਰ ਪੱਚੀ ਅੰਡਰ ਸੈਕਸ਼ਨ ਇੱਕ ਸੌ ਪੰਦਰਾਂ ਦੋ, ਇੱਕ ਸੌ ਅਠਾਰਾਂ ਇੱਕ, ਤਿੰਨ ਪੰਜ ਤੇ ਤਿੰਨ ਸੌ ਇਕਵੰਜਾ ਦੋ ਬੀਐਨਐਸ ਜਿਹੜੀ ਹੈ ਉਹ ਰਜਿਸਟਰ ਕਰ ਲਈ। ਅ, ਪੁਲਿਸ ਟੀਮਸ ਬਣਾਈਆਂ ਗਈਆਂ। ਸਿਟੀ ਬਟਾਲਾ ਨੇ ਆਪਣੀਆਂ ਸਪੈਸ਼ਲ ਟੀਮ ਸਾਰੀ ਰਾਤ ਬਾਹਰ ਰੱਖੀਆਂ ਤੇ ਮੈਂ ਦੱਸਣਾ ਚਾਹੁੰਦਾ ਕਿ ਬਾਰਾਂ ਘੰਟੇ ਦੇ ਅੰਦਰ ਅੰਦਰ ਹੀ ਅਸੀਂ ਇਹ ਜਿਹੜੇ ਦੋਨੋਂ ਦੋਸ਼ੀ ਸੀਗੇ, ਰਜੀਵ ਕੁਮਾਰ ਏਲੀਅਸ ਬਾਬਾ ਤੇ ਅਸ਼ੋਕ ਕੁਮਾਰ ਏਲੀਅਸ ਫੋਕੀ, ਜਿਨ੍ਹਾਂ ਨੇ ਅ, ਰਮੇਸ਼ ਨਈਅਰ ਜੀ ਤੇ ਅਟੈਕ ਕੀਤਾ ਸੀਗਾ, ਇਹ ਦੋਨੋਂ ਭੰਡਾਰੀ ਮੁਹੱਲੇ ਦੇ ਰਹਿਣ ਵਾਲੇ ਨੇ ਤੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਅੱਜ ਮਾਣਯੋਗ ਅਦਾਲਤ ਵਿੱਚ ਇਹਨਾਂ ਨੂੰ ਪੇਸ਼ ਕੀਤਾ ਜਾਏਗਾ ਤੇ ਪੇਸ਼ ਕਰਨ ਉਪਰੰਤ ਇਹਨਾਂ ਦਾ ਰਿਮਾਂਡ ਲੈ ਕੇ ਅਸੀਂ ਜਿਹੜੀ ਹੈ ਤਫਤੀਸ਼ ਅੱਗੇ ਵਧਾਵਾਂਗੇ।
ਪਹਿਲੀ ਇਨਵੈਸਟੀਗੇਸ਼ਨ 'ਚ ਕੀ ਸਮਝ ਆਇਆ ਜੀ, ਇਹ ਟਾਰਗੇਟ ਕਿਲਿੰਗ ਆ ਕਿ ਜਾਂ ਇਹ ਨਸ਼ੇ ਵੇਚਦੇ ਨੇ ਜਾਂ ਕਰਦੇ ਨੇ?
ਅ, ਜੀ, ਪ੍ਰਾਈਮਾ ਫੇਸਾਈ ਉਹਨਾਂ ਨੇ ਸਟੇਟਮੈਂਟ ਰਮੇਸ਼ ਨਈਅਰ ਜੀ ਨੇ ਜੋ ਦਿੱਤੀ, ਅਸੀਂ ਉਹਨੂੰ ਰਿਕਾਰਡ ਕਰ ਲਿਆ ਤੇ ਹੁਣ ਅਸੀਂ ਇਹ ਜਿਹੜੇ ਦੋਸ਼ੀ ਅਰੈਸਟ ਕਰ ਲਏ ਨੇ, ਹੁਣ ਇਹਨਾਂ ਨੂੰ ਮਾਣਯੋਗ ਅਦਾਲਤ ਵਿੱਚ ਪੇਸ਼ ਕਰਕੇ ਅਸੀਂ ਇਹਨਾਂ ਰਿਮਾਂਡ ਲੈ ਕੇ ਜਿਹੜੀ ਇਹਨਾਂ ਦੀ ਸਟੇਟਮੈਂਟ ਹੈ ਉਹਨੂੰ ਅਸੀਂ ਵੈਰੀਫਾਈ ਕਰਕੇ ਤੇ ਇਹਨੂੰ ਸਾਰੀ ਜਿਹੜੀ ਕਹਾਣੀ ਹੈ, ਸਾਰੀ ਜਿਹੜੀ ਗੁੱਥੀ ਹੈ ਉਹਨੂੰ ਸੁਲਝਾਵਾਂਗੇ। ਸੋ ਇਹ- ਇਸ ਤਰੀਕੇ ਨਾਲ ਇਹਨੂੰ ਤਫਤੀਸ਼ ਵਧਾਈ ਜਾਏਗੀ।